ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਸ਼ਰਮਾ?
ਹਾਂਜੀ ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਸੰਦੀਪ ਆ, ਪਿੰਡ ਮੱਝੂਕੇ ਤੇ ਨੰਬਰ ਵੀਰੇ ਆਪਣਾ ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਨੇੜੇ ਪਿੰਡ ਭਦੌੜ ਹਨਾ?
ਨੇੜੇ ਵੀਰੇ ਭਦੌੜ ਤੇ ਇਧਰੋਂ ਰਾਮਗੜ੍ਹ ਪੈ ਜਾਂਦਾ।
ਮੋਬਾਈਲ ਨੰਬਰ ਦੁਬਾਰੇ ਬੋਲ ਦਿਓ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਆ?
ਡਾਕਟਰ ਦੂਜਾ ਸੂਆ ਬਾਈ, ਚਾਰ ਦੰਦ ਆ ਬੱਚੀ, ਮਗਰ ਵੀ ਬੱਚੀ ਆ।
ਓਕੇ, ਠੀਕ ਆ ਬਾਈ। ਮਗਰ ਵੀ ਬੱਚੀ ਆ ਹੈ, ਬੱਚੀ ਬੜੀ ਚੰਗੀ ਆ ਨਾ।
ਹਾਂ ਬੱਚੀ ਬਹੁਤ ਪਿਆਰੀ ਬੱਚੀ ਦਿੱਤੀ ਆ ਬਾਈ ਬੱਚੀ ਨੇ,
ਕਿਆ ਬਾਤ ਆ ਬਈ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰੋ।
ਬਹੁਤ ਜ਼ਿਆਦਾ ਚੰਗੀ ਆ। ਜੇਰ ਬਾਈ ਉਹ ਪਈ ਆ ਕੰਪਲੀਟ ਆ ਸਾਰੀ।
ਜੇਰਾ ਪਈ ਆ ਹੈ, ਠੀਕ ਆ, ਓਕੇ ਆ।
ਹੂੰ
ਤੇ ਕਿੰਨਾ ਕੁ ਬੋਲਾ ਬੋਲਾ ਕੱਢਿਆ?
ਇਹਦਾ ਬਾਈ ਆਪਾਂ ਕੱਢਿਆ ਹੈਗਾ ਤਿੰਨ ਕਿਲੋ ਤੇ ਬੱਚੀ ਨੇ ਪਿਆ ਹੈਗਾ।
ਓਕੇ, ਹੂੰ, ਕਿੰਨਾ ਦੁੱਧ ਦੇਊ ਐਸਟੀਮੇਟ ਜਾਈ ਆਪਾਂ ਨੂੰ?
ਹਾਂ ਦੁੱਧ ਬਾਈ ਇਹਨੇ ਪਲੂਣ ਨੇ ਪਾਇਆ ਵੀਹ ਤੋਂ ਬਾਈ ਕਿਲੋ ਤੇ ਤੇਈ ਚੌਵੀ ਕਿਲੋ ਕਹਿ ਕੇ ਆਪਾਂ ਦੇ ਦਾਂਗੇ ਯਾਰ।
ਓਕੇ,
ਉਹ ਬਰੀਡ ਵਾਲੀ ਬੱਚੀ ਆ, ਮੌਜ ਨਾਲ ਖੁੱਲਾ ਪਾਈ ਜੂ।
ਆਰਡਰ ਕਮਾਲ ਆ ਹਨਾ, ਬਹੁਤ ਸੋਹਣੀ ਫੀਡਿੰਗ ਫੀਡਿੰਗ ਚੈੱਕ ਕਰੋ, ਕਿਆ ਬਾਤ ਆ।
ਬਾਹਲਾ ਚੰਗਾ ਲੇਵਾ ਬੱਚੀ ਕੋਲੇ, ਬਹੁਤ ਜ਼ਿਆਦਾ ਥਣ ਥੁਣ ਚੰਗਾ ਲੱਗਿਆ ਬੈੜ, ਨਜਾਇਜ਼ ਵਾਲੀ ਚੰਗੀ ਬੱਚੀ ਆ।
ਮੂਹਰੋਂ ਥਣ ਚੈੱਕ ਕਰ ਲਓ, ਲੈ ਪੂਰੀ ਮਿੱਟੀ ਤੇ ਕੱਲਾ ਕੱਲਾ ਥਣ।
ਬਾਕੀ ਮੂਹਰ ਨੂੰ ਲੇਵਾ ਦਿਖਾ ਬਾਈ ਕਿੱਥੋਂ ਤੱਕ ਆ ਬੈੜ ਦਾ, ਨਾੜ ਨੂੜ ਦੁੱਧ ਵਾਲੀ ਦੇ
ਹੂੰ, ਕਿਆ ਬਾਤ ਆ, ਚਾਰੂ ਵੀ ਫੁੱਲ ਆ ਹਨਾ।
ਪੂਰੀ ਪੂਰੀ।
ਹੂੰ, ਸਹੀ ਆ ਬਾਈ।
ਬਾਕੀ ਯਾਰ ਬਰੀਕ ਆ ਜਿੰਨੀ ਹੈਗੀ ਆ ਬੱਚੀ, ਬਹੁਤ ਜ਼ਿਆਦਾ ਪਿਆਰਾ ਬੱਚਾ ਹੈਗਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਾਕੀ ਮਗਰ ਪਿਆਰਾ ਵਧੀਆ, ਬਹੁਤ ਜ਼ਿਆਦਾ ਚੰਗੀ ਬੱਚੀ।
ਸੂਈ ਸਵਾਈ ਬੱਚਾ ਮਗਰ ਬੱਚੀ, ਜੇਰ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ, ਬਿਊਟੀਫੁੱਲ ਆ।
ਜੇਰ ਜੂਰ ਦੀ ਆਪਣੀ ਗਾਰੰਟੀ ਆ ਬਾਈ।
ਲੈ ਫੇਸ ਫੂਸ ਵੇ।
ਫੇਸ ਫੂਸ ਦੇ ਕਿੰਨਾ ਪਿਆਰਾ ਬਾਈ।
ਹੂੰ, ਕਿਆ ਬਾਤ ਆ,
ਬਾਕੀ ਚਮਕ ਦੇਖ ਡਾਕਟਰ ਕਿੰਨੀ ਆ ਬੱਚੀ 'ਚ।
ਸਹੀ ਆ। ਤੋਰਾ ਤੂਰਾ ਇੱਕ ਨੰਬਰ ਹੈ ਕਿ ਨਹੀਂ?
ਬਾਕੀ ਕਿਸੇ ਗੱਲ ਦੀ ਕਮੀ ਨਹੀਂ ਬੱਚੀ 'ਚ, ਕਿਸੇ ਗੱਲ ਦੀ ਵੀ ਬਾਈ।
ਠੀਕ ਆ।
ਇੰਨੀ ਜ਼ਿਆਦਾ ਬਰੀਕੀ ਆ, ਜਿਹੜਾ ਬੰਦਾ ਚੰਗਾ ਸਾਂਭੂ ਚੰਗਾ ਦੁੱਧ ਪਾ ਲੂ ਬੱਚੀ ਤੋਂ।
ਹੂੰ,
ਬਾਕੀ ਠੰਡੀ ਠੁੰਡੀ ਤਾਂ ਲੈ ਲੈ
ਸਹੀ ਆ ਬਾਈ। ਹੂੰ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ। ਬਾਕੀ ਲੇਵਾ ਲੂਵਾ ਦੇਖ ਡਾਕਟਰ ਕਿੰਨਾ ਜ਼ਿਆਦਾ, ਬਹੁਤ ਜ਼ਿਆਦਾ ਚੰਗਾ ਲੇਵਾ ਬਾਈ।
ਮਗਰ ਮਗਰ ਮੂਹਰ ਲੱਕ ਨਹੀਂ।
ਇਹ ਤਾਂ ਚੋਤੀ ਬੱਚੀ ਤੋਂ ਬੈਠਿਆ ਨਹੀਂ ਜਾਂਦਾ ਸੀ।
ਹਾਂ, ਠੀਕ ਆ। ਹੂੰ,
ਬਾਕੀ ਤੋਰਾ ਤਾਰਾ ਦੇਖ ਬਾਈ, ਘੋੜੀ ਵਰਗੀ ਆ।
ਸਹੀ ਗੱਲ ਆ ਬਾਈ, ਇੱਕ ਨੰਬਰ ਤੋਰਾ। ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ ਦੋ।
ਬਾਕੀ ਬਾਈ ਆਪਾਂ ਦੰਦ ਵੀ ਦਿਖਾ ਦੇ, ਲੈ ਕੋਈ ਆਏ ਨਹੀਂ
ਓਕੇ, ਦਿਖਾ ਦੋ, ਕੋਈ ਨਹੀਂ ਬਾਈ। ਹੂੰ, ਲੈ ਬਾਈ ਦੰਦ ਜ਼ਰੂਰ ਚੈੱਕ ਕਰ ਲਿਓ।
ਲੈ।
ਓਕੇ ਆ। ਹੂੰ, ਬਰੀਡ ਫੁੱਲ ਆ ਨਾ।
ਬਾਕੀ ਵੱਡੀ ਬੁੱਢੀ ਬਹੁਤ ਆ ਬੱਚੀ, ਬਰੀਡ ਬਹੁਤ ਆ, ਬਰੀਕੀ ਬਹੁਤ ਆ ਬਾਈ ਡਾਕਟਰ।
ਸਹੀ। ਹੂੰ,
ਬਾਕੀ ਬੋਲਣ ਦੀ ਲੋੜ ਨਹੀਂ ਬਾਈ, ਬੈੜ ਆਪ ਬੋਲੀ ਜਾਂਦੀ ਹੈ ਨਾ।
ਸਹੀ ਆ ਬਾਈ। ਤੇ ਕੀ ਮੁੱਲ ਆ ਜਾਇਜ਼?
ਮੁੱਲ ਬਾਈ ਫੋਨ ਤੇ ਕਰਾਂਗੇ, ਜਮਾ ਜਾਇਜ਼ ਕਰਾਂਗੇ। ਹਾਂ
ਓਕੇ, ਮਾਰ ਦੇ ਧਾਰਾਂ ਬਾਈ। ਠੰਡੀ ਬਹੁਤ ਆਣਾ ਸ਼ਰਮਾ।
ਬਾਹਲੀ ਜ਼ਿਆਦੇ ਬਾਈ, ਲੈ
ਲੈ ਬਾਈ ਚਵਾਈ ਚੈੱਕ ਕਰੋ।
ਬਾਹਲਾ ਜ਼ਿਆਦੇ ਚੰਗਾ ਚੋਣ ਲੱਗਾ ਡਾਕਟਰ।
ਹਾਂ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਦੇ ਗਲੀਆਂ ਕਰਦੀ ਆ ਲੈ
ਹਾਂ, ਗਲੀਆਂ ਕਰਨ ਵਾਲਾ ਕੰਮ ਹੀ ਹੈ ਕਿ ਨਹੀਂ?
ਦੇ,
ਹੂੰ, ਮੂਹਰਲੇ ਥਣਾਂ ਚੋਂ ਚਵਾਈ ਚੈੱਕ ਕਰੋ, ਲੈ ਜਮਾ ਬੌਲਾ ਬਾਈ।
ਬਾਹਲਾ ਜ਼ਿਆਦੇ ਚੰਗਾ ਚੋਣ ਲੱਗਾ ਡਾਕਟਰ ਬੱਚੀ ਨੂੰ, ਨਜਾਇਜ਼ ਚੰਗਾ।
ਹੂੰ, ਸਹੀ ਗੱਲ ਆ।
ਲੈ
ਹੂੰ, ਮੋਟਾ ਮੋਟਾ ਚੋਣਾ, ਨਿਬੜਦੀ ਆ ਚਵਾਈ।
ਦੇ।
ਬਾਕੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਖਿੱਚ ਕੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ।
ਬਾਕੀ ਥਣ ਥੁਣ ਬਾਈ ਬਹੁਤ ਜ਼ਿਆਦਾ ਪਿਆਰਾ ਬੱਚੀ ਨੂੰ, ਨਜਾਇਜ਼ ਚੰਗਾ ਥਣ ਲੱਗਿਆ।
ਲੈ ਦੁਬਾਰੇ ਚੈੱਕ ਕਰਵਾ ਲਓ।
ਬਾਕੀ ਲੇਵਾ ਲੂਵਾ ਡਾਕਟਰ ਨਾੜ ਨੂੜ ਦਿਖਾ ਦੇ, ਠੰਡੀ ਸੀਲ ਤਾਂ ਅੰਤ ਹੀ ਨਹੀਂ ਲੈ, ਜਿਵੇਂ ਮਰਜੀ ਬੈਠ ਕੋਲੇ ਬੈਠਾ ਰਹੇ, ਕੋਈ ਲੱਤ ਛੱਡ ਵਾਲੀ ਬੱਚੀ ਹੋਈ ਨਹੀਂ ਪੂਰਾ ਵੀ।
ਹੂੰ ਹੂੰ ਕਹਿਣਾ ਕੁਛ ਨਹੀਂ ਹਨਾ।
ਨਾ ਨਾ ਕਹਿਣਾ ਕੁਛ ਨਹੀਂ ਬੱਚੀ,
ਸਹੀ ਆ ਬਾਈ, ਮੁੱਲ ਜਾਇਜ਼ ਹੋਊ ਖਿੱਚ ਕੇ।
ਮੁੱਲ ਜਮਾ ਜਾਇਜ਼ ਕਰਾਂਗੇ ਬਾਈ।
ਅੱਗੇ ਆ ਗਈ ਦੋ ਨੰਬਰ ਗੱਬਣ।
ਇਹ ਹਾਂ ਬਾਈ ਦੂਜਾ ਸੂਆ, ਇਹਦੇ ਪਏ ਆ ਤਿੰਨ ਚਾਰ ਦਿਨ ਹਜੇ।
ਓਕੇ ਠੀਕ ਆ।
ਹਾਂ ਇਹਦਾ ਹੈਗਾ ਚੌਵੀ ਪੱਚੀ ਕਿਲੋ ਦਾ ਬਾਈ, ਕੱਚੀ ਕੱਚੀ ਆ, ਵੱਡੀ ਬੁੱਢੀ ਡਾਕਟਰ ਬਹੁਤ ਆ ਬੈੜ, ਕੱਚਿਆਂ ਵਾਲਾ ਹੀ ਮੁੱਲ ਕਰਾਂਗੇ ਜਮਾ,
ਕਿੰਨਾ ਕੁ ਰਿਕਾਰਡ ਆ ਵੈਸੇ ਦੁੱਧ ਦਾ? ਕੱਚੀ ਕੱਚੀ ਆ ਨਾ, ਕੱਚਿਆਂ ਵਾਲਾ ਹੀ ਮੁੱਲ ਹੋਊ ਹਨਾ। ਠੀਕ ਆ ਬਾਈ, ਕੱਚੀ ਆ ਬਾਈ। ਪਹਿਲਾਂ ਵੀ ਵੀਡੀਓ ਪਾਉਂਦੇ ਆ ਬਾਈ ਦੇ, ਕੱਚੀਆਂ ਦੇ ਜਮਾਂ ਜਾਇਜ਼ ਮੁੱਲ ਹੁੰਦੇ ਆ। ਥਾਂ ਥੂਣ ਦੇਖੋ ਲੈ ਪੂਰੀ ਵਿੱਚ ਦੇ।
ਜਮਾ ਜਾਇਜ਼ ਮੁੱਲ ਕਰਾਂਗੇ ਬਾਈ। ਬਾਕੀ ਥਣ ਥੁਣ ਤਾਂ ਬਾਹਲਾ ਜ਼ਿਆਦਾ ਚੰਗਾ ਲੈ,
ਹੂੰ ਕਿਆ ਬਾਤ ਆ ਬਾਈ।
ਬਹੁਤ ਜ਼ਿਆਦਾ ਚੰਗਾ ਥਣ ਥੁਣ,
ਖੋਲੀ ਮੜੀ ਤੋਰੀ ਬਾਈ। ਕੱਦ ਵੱਡ ਪ੍ਰਿੰਟ ਬਰੀਡ।
ਬਹੁਤ ਵੱਡੀ ਆ ਬਾਈ, ਕੋਈ ਛੋਟੀ ਮੰਨ ਕੇ ਤਾਂ ਆਵੇ ਨਾ, ਬਹੁਤ ਵੱਡੀ ਵਹਿੜ।
ਹਾਂ ਸਹੀ ਗੱਲ ਆ ਬਾਈ। ਹੂੰ ਤੋਰਾ ਚੈੱਕ ਕਰੋ, ਇੱਕ ਨੰਬਰ ਆ।
ਬਾਕੀ ਡਾਕਟਰ ਠੰਡੀ ਠੁੰਡੀ ਸਿੱਧੀ ਸੁੱਧੀ ਵਹਿੜ, ਲੰਮੀ ਲੰਮੀ ਬਹੁਤ ਜ਼ਿਆਦੇ ਆ, ਕਿ ਛੋਟੀ ਤਾਂ ਕੋਈ ਮੰਨੇ ਨਾ, ਬਾਕੀ ਠੰਡੀ ਤਾਂ ਲੈ ਲੈ ਬਹੁਤ ਜ਼ਿਆਦਾ ਚੰਗਾ ਲੇਵਾ ਦੇਖ ਵਹਿੜ ਕੋਲੇ, ਬਹੁਤ ਜ਼ਿਆਦੇ ਬਣੂ, ਬਰੀਕੀ ਆ ਦੇਖ ਦੇਖ ਲੈ, ਅਜੇ ਹੁਣ ਵੀ ਸੁੱਖਣਾ ਬਹੁਤ ਤਿਆਰ ਆ ਲੇਵਾ ਵਹਿੜ ਕੋਲੇ
ਹੂੰ ਸਹੀ ਗੱਲ ਆ। ਹੂੰ ਕਿਆ ਬਾਤ ਆ ਬਾਈ, ਠੰਡੀ ਸੀਲ ਫੁੱਲ ਬਣੂ ਬਹੁਤ ਯਾਰ ਹਨਾ। ਜਿਹੜੇ ਹਿਸਾਬ ਨਾਲ ਤਿਆਰੀ ਆ ਨਾ ਬੈਠ ਦੀ, ਹਜੇ ਢਿੱਲਾਂ ਢੁੱਲਾਂ ਦਿਖਾਉਂਦੀ ਆ, ਪੋਲੀ ਪੋਲੀ ਪਈ ਆ। ਹੂੰ ਤੇ ਮੁੱਲ ਫਿਰ ਬਾਰੀ ਬਾਰੀ ਸ਼ਰਮਾ ਜਾਇਜ਼ ਹੀ ਹੋਊ ਨਾ।
ਬਾਈ, ਜਮਾ ਜਾਇਜ਼ ਕਰਾਂਗੇ ਮੁੱਲ, ਮੁੱਲ ਨਹੀਂ ਬਾਹਲੇ ਕਰਦੇ ਆਪਾਂ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊ, ਜਾਇਜ਼ ਮੁੱਲ ਹੋਊ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।